ਬੰਦੀ ਸਿੰਘ ਬੈਠੇ ਐ। ਖਹਿਰਾ ਸਾਹਿਬ, ਆਪਾਂ ਮੈਨੂੰ ਲੱਗਦਾ ਮਿੰਨਤਾਂ ਕਰਨੀਆਂ ਛੱਡ ਦਈਏ। ਜਦੋਂ ਸਰਕਾਰ ਆਈ, ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ ਜਿਹਨੇ ਪੂਛ ਫੜ ਫੜ। ਬੋਲੇ ਸੋ ਨਿਹਾਲ। ਸਰਕਾਰ ਆਪਣੀ ਬਣਾ ਦਿਓ, ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ 'ਚ ਨਹੀਂ ਰਹੂਗਾ, ਸਾਰੇ ਬਾਹਰ ਹੋਣਗੇ। ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ। ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ। ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉਤਰਾਂਚਲ 'ਚ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ। ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ, ਕਾਨੂੰਨ ਬਣਾ ਦਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ, ਹੋਰ ਕਿਸੇ ਨੂੰ ਨਹੀਂ ਮਿਲੂਗੀ। ਜਿੰਨੇ ਨੀਲੇ ਕਾਰਡ ਕੱਟੇ ਆ, ਸਾਰੇ ਵਾਪਸ ਬਣਾਏ ਜਾਣਗੇ। ਸ਼ਗਨ ਸਕੀਮ ਵਾਪਸ ਚਾਲੂ ਕਰਾਈ ਜਾਊਗੀ। ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜਾਉਂਦੇ ਸੀ, ਆ ਬੰਦ ਹੋ ਗਿਆ ਹੈ, ਆਉਣ ਸਾਰ ਵਾਪਸ ਚਾਲੂ ਕੀਤੀ ਜਾਊਗੀ। ਆਉਣ ਸਾਲ ਪੈਨਸ਼ਨ ਵਧਾਈ ਜਾਊਗੀ। ਦੇਖੋ, ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ। ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਨੂੰ ਪਤਾ ਕੀ ਚੀਜ਼ ਹੈ? ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ। ਕੀ ਕਾਨੂੰਨ ਬਣਾਇਆ? ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕਿ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਗੈਰ ਇੱਕ ਜ਼ਮੀਨ ਅਕਵਾਇਰ ਨਹੀਂ ਹੋਣੀ। ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ, ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ, ਹਲਕੇ ਦਾ ਐਮਐਲਏ ਮੈਂਬਰ ਹੁੰਦਾ ਸੀ, ਤੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ, ਤੇ ਜੇ ਜੋ ਵੀ ਜ਼ਮੀਨ ਅਕਵਾਇਰ ਕਰਨੀ, 400 ਗੁਣਾ ਵੱਧ ਮਾਰਕੀਟ ਰੇਟ ਨੂੰ ਪੈਸਾ ਦਿੰਦੇ ਸੀ। ਸਾਡੇ ਟਾਈਮ 'ਚ ਰਿਫਾਈਨਰੀ ਵਾਸਤੇ, ਯੂਨੀਵਰਸਿਟੀਆਂ ਵਾਸਤੇ ਐਕਵਾਇਰ ਕੀਤੀ, ਜਿੱਥੇ 20-20 ਲੱਖ ਕਿੱਲੇ ਦਾ ਰੇਟ ਸੀ, ਅਸੀਂ 80-80 ਲੱਖ ਦਿੱਤਾ। ਉਦੋਂ ਲੋਕੀ ਸਾਨੂੰ ਸਿਫਾਰਿਸ਼ ਕਰਦੇ, ਸਾਡੇ ਵੀ ਲੈ ਲਓ, ਕਿਉਂਕਿ 80 ਲੱਖ ਜਦੋਂ ਮਿਲ ਜਾਂਦਾ ਸੀ, ਅੱਗੇ ਜਾ ਕੇ ਜਿਹਦੇ 20 ਕਿੱਲੇ ਸੀ, ਉਹ 80 ਕਿੱਲੇ ਬਣਾ ਲੈਂਦਾ ਸੀ। ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ, ਕਿਉਂਕਿ ਕਰੋੜਾਂ ਰੁਪਏ, 30,000 ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ 1.5 ਸਾਲ ਰਹਿ ਗਿਆ, ਤੇ ਤੁਸੀਂ ਦੇਖ ਲਓ 65,000 ਏਕੜ ਅਕਵਾਇਰ ਕਰਨ ਲੱਗੇ ਆ ਧੱਕੇ ਨਾਲ।
ਨੋਟੀਫਿਕੇਸ਼ਨ ਕੱਢਤੀ, ਕਿਸਾਨ ਕਹਿ ਰਹੇ ਨਹੀਂ ਦੇਣੀ, ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ। ਤੇ ਹੁਣ ਕੀ ਹੋਇਆ? ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ, ਹੁਣ ਉੱਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ, ਨਾ ਸੀਐਲਈ ਹੋਊਗਾ। ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੁਣ। ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ, ਥੱਲੇ ਰੋਲ ਤੇ ਕਿਸਾਨ। ਤੇ ਹਾਲੇ ਵੀ ਆਪਾਂ ਸੁੱਤੇ ਰਵਾਂਗੇ? ਐਡੇ ਧੱਕੇ ਹੋਈ ਜਾਂਦੇ। ਸ਼੍ਰੋਮਣੀ ਅਕਾਲੀ ਦਲ ਜਾਇਜ਼ਾ ਵੀ ਹੈ। ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ, ਮੈਂ ਪਹਿਲੇ ਵੀ ਕਿਹਾ ਹੈ, ਸਮੁੱਚੀ ਲੀਡਰਸ਼ਿਪ ਤਿਆਰ ਹੈ, ਵਰਕਰ ਤਿਆਰ ਹੈ, ਜਾਨ ਵੀ ਜਾਣੀ ਪਏ ਦੇਵਾਂਗੇ, ਪਰ 1 ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ। ਨਾਲੇ ਪਹਿਲੀ ਤਰੀਕ ਨੂੰ, 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਇਹਨਾਂ ਗੁੰਡਿਆਂ ਦੇ ਖਿਲਾਫ, ਠੱਗਾਂ ਦੇ ਖਿਲਾਫ, ਠੱਗਾਂ ਦੀ ਸਰਕਾਰ ਦੇ ਖਿਲਾਫ ਜ਼ਮੀਨ ਬਚਾਉਣ ਨੂੰ ਦਾ ਮੋਰਚਾ ਲਾ ਰਹੀ ਹੈ ਤੇ ਪੰਜਾਬ ਬਚਾਉਣ ਦਾ। ਮੈਂ ਬੇਨਤੀ ਕਰਦਾ, ਹਰ ਰੋਜ਼ ਜਥਾ ਜਾਇਆ ਕਰੂਗਾ ਮੋਹਾਲੀ ਅੰਬ ਸਾਹਿਬ ਗੁਰੂ ਦੇ ਘਰ ਦੇ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਹੈ। ਉਹਨੂੰ ਘੇਰਾ ਕਰਾਂਗੇ ਜਿੰਨਾ ਤੱਕ ਉਹ ਕਾਨੂੰਨ ਵਾਪਸ ਨਹੀਂ ਲੈਂਦਾ। ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਤੇ ਮੈਂ ਵਾਅਦਾ ਕਰਦਾ, ਪਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਰਹੇ, ਤੁਸੀਂ ਪੰਥ ਦੀ, ਪੰਜਾਬ ਦੀ ਸਰਕਾਰ ਵਾਪਸ ਲੈ ਕੇ ਆਓ 27 ਨੂੰ। ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀਆਂ, ਅਸੀਂ ਵਾਪਸ ਕਰ ਦਾਂਗੇ, ਜਿਵੇਂ ਐਸਵਾਈਐਲ ਨਹਿਰ ਦੀ ਜ਼ਮੀਨ ਅਕਵਾਇਰ ਕੀਤੀ, ਅਸੀਂ ਵਾਪਸ ਕੀਤੀ। ਮੈਂ ਇੱਕ ਆਹ ਵੀ ਐਲਾਨ ਕਰਦਾ, ਦੇਖੋ ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ, ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉੱਤਰਾਂਚਲ 'ਚ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ।
ਦੂਜੀ ਗੱਲ ਮੈਂ ਦੇਖੀ ਹੈ, ਜਦੋਂ ਦੇ ਝਾੜੂ ਵਾਲੇ ਆਏ ਹੈ, ਤਕਰੀਬਨ 25-30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ। ਮੈਂ ਲਿਸਟ ਦੇਖ ਰਿਹਾ ਸੀ, ਅੱਧੇ ਤੋਂ ਜ਼ਿਆਦਾ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ, ਕੋਈ ਯੂਪੀ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਕੋਈ ਰਾਜਸਥਾਨ ਤੋਂ ਹੈ। ਆਪਣੇ ਸੂਬੇ ਦੀਆਂ ਨੌਕਰੀਆਂ ਬਾਹਰ ਜਾਣ ਲੱਗੀਆਂ, ਕਿਉਂਕਿ ਆਪਾਂ ਬਾਹਰਲਿਆਂ ਨੂੰ ਤਾਂ ਇੱਥੇ ਕਬਜ਼ਾ ਕਰਾ ਦਿੱਤਾ। ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ, ਕਾਨੂੰਨ ਬਣਾ ਦਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ, ਹੋਰ ਕਿਸੇ ਨੂੰ ਨਹੀਂ ਮਿਲੂਗੀ। ਜੇ ਇੰਡਸਟਰੀ ਵੀ ਆਊਗੀ ਪੰਜਾਬ 'ਚ, ਅਸੀਂ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ, ਕਿਉਂਕਿ ਉਦਯੋਗ ਦੇ ਬਗੈਰ ਕੰਮ ਨਹੀਂ ਚੱਲਣਾ ਆਪਣਾ। ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ, ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ। ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ, ਉਹ ਸਾਰਿਆਂ ਕੁਝ ਬੰਦ ਹੋ ਗਿਆ। ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ? ਹੁਣ ਤਾਂ ਉਹ ਦਿੱਲੀ ਵਾਲੀ ਕਣਕ ਆਉਂਦੀ ਹੈ, ਇਹਨਾਂ ਨੇ ਤਾਂ ਬੰਦ ਕਰਤੀ ਹੈ। ਪਹਿਲੇ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ। ਜਿੰਨੇ ਨੀਲੇ ਕਾਰਡ ਕੱਟੇ ਆ, ਸਾਰੇ ਵਾਪਸ ਬਣਾਏ ਜਾਣਗੇ। ਸ਼ਗਨ ਸਕੀਮ ਵਾਪਸ ਚਾਲੂ ਕਰਾਈ ਜਾਊਗੀ। ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ, ਤਕਰੀਬਨ 7 ਲੱਖ ਐਸਸੀ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ, ਆ ਬੰਦ ਹੋ ਗਿਆ ਹੈ। ਆਉਣ ਸਾਰ ਵਾਪਸ ਚਾਲੂ ਕੀਤੀ ਜਾਊਗੀ। ਆਉਣ ਸਾਲ ਪੈਨਸ਼ਨ ਵਧਾਈ ਜਾਊਗੀ। ਕਿਤੇ ਕਿਤੇ ਮੈਂ ਸੋਚਦਾ ਹੁੰਨਾ, ਕਿਤੇ ਮੈਂ ਜਾਂਦਾ ਹੁੰਨਾ ਨਾ ਸੜਕ ਤੇ, ਮੈਂ ਦੇਖਦਾ ਰਹਿਣਾ, ਆ ਯੂਨੀਵਰਸਿਟੀ ਕਦੋਂ ਬਣੀ ਹੈ? ਉਹ ਬਾਦਲ ਸਾਹਿਬ ਦੇ ਟਾਈਮ 'ਚ। ਯਾਰ, ਨਹਿਰ ਕਦੋਂ ਨਿਕਲੀ ਹੈ? ਪਤਾ ਕਰਾਓ, ਬਾਦਲ ਸਾਹਿਬ ਦੇ ਟਾਈਮ 'ਚ। ਆ ਡੈਮ ਕਦੋਂ ਬਣਿਆ? ਬਾਦਲ ਸਾਹਿਬ ਦੇ ਟਾਈਮ 'ਚ। ਆ ਕਾਲਜ ਕਦੋਂ ਬਣਿਆ? ਬਾਦਲ ਸਾਹਿਬ ਦੇ ਟਾਈਮ 'ਚ। ਆ ਟਿਊਬਵੈਲ ਕਿੰਨੇ ਲੱਗੇ ਐ? ਕਦੋਂ ਕਿਹਨੇ ਸਰਕਾਰ ਨੇ ਦਿੱਤੇ ਐ? ਬਾਪੂ ਬਾਦਲ ਨੇ ਦਿੱਤੇ ਐ। ਮੇਰੇ ਕੋਲੇ ਮਹਿਕਮਾ ਸੀ, ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਕਿੰਨੇ ਟਿਊਬਵੈਲ ਕਨੈਕਸ਼ਨ ਆ ਪੰਜਾਬ ਦੇ? ਕਹਿੰਦੇ 15 ਲੱਖ ਹੈ। ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਐ? ਇੱਕ ਹਫ਼ਤੇ ਬਾਅਦ ਮੇਰੇ ਕੋਲੇ ਆਏ, ਹਿਸਾਬ ਲੈ ਗਏ, ਕਹਿੰਦੇ ਜੀ 15 ਲੱਖ ਚੋਂ 13.5 ਲੱਖ ਅਕਾਲੀ ਦਲ ਨੇ ਦਿੱਤੇ ਐ।
ਯਾਰ ਮੈਂ ਕਿਤੇ ਤੁਸੀਂ ਸੋਚਿਆ, ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਦੇਣ ਵਾਲਾ ਅਕਾਲੀ ਦਲ, ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਗੁਰੂ ਘਰਾਂ ਦੀ ਸੇਵਾ ਕਰਨ ਵਾਲਾ, ਸੰਭਾਲ ਕਰਨ ਵਾਲਾ ਅਕਾਲੀ ਦਲ, ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੜੇ ਸ਼ਹਿਰਾਂ ਚਰਨ ਛੋਹ ਉਹਨਾਂ ਦੇ ਹੋ ਪਏ ਆ, ਸਾਰੇ ਸ਼ਹਿਰਾਂ ਨੂੰ ਡਿਵੈਲਪ ਕਰਨ ਵਾਲਾ ਅਕਾਲੀ ਦਲ, ਘਰ ਘਰ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ, ਮੁਫਤ 200 ਯੂਨਿਟ ਬਿਜਲੀ ਦੇ ਦੇਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਨਹਿਰਾਂ ਕੱਢਣ ਵਾਲਾ ਅਕਾਲੀ ਦਲ। ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਪਤਾ ਨਹੀਂ ਭੁੱਲ ਜਾਂਦੇ ਆਪਾਂ ਸਾਰੇ। ਤੁਸੀਂ, ਮੈਂ ਚੈਲੰਜ ਕਰਦਾ, ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ ਪੰਜਾਬ 'ਚ? ਇੱਕ ਲੀਡਰ ਨਹੀਂ ਕਹੂਗਾ। ਕਿਹੋ ਜਿਹੇ ਸੁਪਨੇ ਅਸੀਂ ਬਣਾਈ ਬੈਠੇ ਆਂ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ, ਅਕਾਲੀ ਦਲ ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ। ਇੰਨਾ ਨਾ ਕਾਂਗਰਸੀਆਂ ਦਾ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ, ਨਾ ਫੁੱਲਾਂ ਵਾਲਿਆਂ ਦਾ ਪੰਜਾਬ 'ਚ ਘਰ ਹੈ। ਕੱਲਾ ਘਰ ਅਕਾਲੀ ਦਲ ਵਾਲਿਆਂ ਦਾ ਘਰ ਹੈ ਪੰਜਾਬ। ਆ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ, ਇੱਥੇ ਰਹਿ ਕੇ ਲੁੱਟ ਕੇ ਚਲੇ ਜਾਂਦੇ ਐ, ਤੇ ਜਦੋਂ ਠੱਗੀ ਵੱਜ ਜਾਂਦੀ ਹੈ ਫਿਰ ਆਪਾਂ ਰੋਂਦੇ ਐ। ਇਸ ਕਰਕੇ ਮੈਂ ਬੇਨਤੀ ਕਰਦਾ, ਨਾਲੇ ਖਹਿਰਾ ਸਾਹਿਬ ਬੈਠੇ, ਬੰਦੀ ਸਿੰਘ ਬੈਠੇ ਐ। ਖਹਿਰਾ ਸਾਹਿਬ, ਆਪਾਂ ਮੈਨੂੰ ਲੱਗਦਾ ਮਿੰਨਤਾਂ ਕਰਨੀਆਂ ਛੱਡ ਦਈਏ। ਜਦੋਂ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ ਜਿਹਨੇ ਪੂਛ ਫੜ ਫੜ।
ਬੋਲੇ ਸੋ ਨਿਹਾਲ।
ਸਰਕਾਰ ਆਪਣੀ ਬਣਾ ਦਿਓ, ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ 'ਚ ਨਹੀਂ ਰਹੂਗਾ, ਸਾਰੇ ਬਾਹਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।